ਤੇਜਾ ਸਿੰਘ ਸਮੁੰਦਰੀ ਦੇ ਪੋਤਰੇ ਦਾ ਸਿੱਖ ਵਿਰੋਧੀ ਪਾਰਟੀ ਵੱਲੋਂ ਮੈਦਾਨ 'ਚ ਉਤਰਨਾ ਆਪਣੇ ਦਾਦੇ ਨੂੰ ਮਿੱਟੀ 'ਚ ਰੋਲਣ ਦੇ ਸਮਾਨ, ਇਹ ਜਾਣਕਾਰੀ ਦਿੱਤੀ ਉਪਕਾਰ ਸਿੰਘ ਸੰਧੂ। AV Punjab News ਦੀ ਖਾਸ ਰਿਪੋਰਟ।
ਔਰ ਸ਼ਹਿਰ ਦੇ ਜ਼ਿਲ੍ਹਾ ਪ੍ਰਧਾਨ ਆਪਣਾ ਜਿਸ ਤਰ੍ਹਾਂ ਜਸਵੀਰ ਸਿੰਘ ਜੀ ਬਚੜੇ, ਜਥੇਬੰਦਕ ਸਕੱਤਰ ਬਲਵੰਤ ਸਿੰਘ ਜੀ ਗੋਪਾਲਾ, ਸਾਡੇ ਹਾਂਜੀ ਬੁਲਾਰੇ ਨੇ ਮਾਝੇ ਤੋਂ ਬੁਲਾਰੇ ਪਾਰਟੀ ਤੇ ਦੂਸਰੇ ਬਾਕੀ ਸਾਥੀ ਨੇ ਬਲੇਰ ਸਾਹਿਬ।
ਠੀਕ ਹੈ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਾਡੇ ਸੀਨੀਅਰ ਲੀਡਰ ਜਨਰਲ ਸਕੱਤਰ ਸਰਦਾਰ ਹਰਪਾਲ ਸਿੰਘ ਜੀ ਬਲੇਅਰ, ਜਥੇਬੰਦਕ ਸਕੱਤਰ ਅਮਰੀਕ ਸਿੰਘ ਜੀ ਨੰਗਲ, ਜਥੇਬੰਦਕ ਸਕੱਤਰ ਜਸਵੀਰ ਸਿੰਘ ਜੀ ਬਚੜੇ, ਦੋਨੋਂ ਜ਼ਿਲ੍ਹਾ ਪ੍ਰਧਾਨ ਦਿਹਾਤੀ ਦੇ ਸ਼ਮਸ਼ੇਰ ਸਿੰਘ ਜੀ ਤੇ ਸ਼ਹਿਰ ਦੇ ਆਪਣਾ ਦਵਿੰਦਰ ਸਿੰਘ ਜੀ ਫਤਾਹਪੁਰ, ਔਰ ਸਾਹਮਣੇ ਬੈਠੇ ਹੋਏ ਪ੍ਰੈਸ ਦੇ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਥਿਤੀ ਜਦੋਂ ਚੋਣਾਂ ਲੋਕ ਸਭਾ ਦੀਆਂ ਆਈਆਂ ਆ ਤੇ ਖਾਸ ਕਰਕੇ ਮਾਝੇ ਦੀ ਸਥਿਤੀ ਬੜੀ ਹਾਸੋਹੀਣੀ ਬਣੀ ਆ। ਉਸ ਸੰਬੰਧੀ ਇੱਕ ਜਿਹੜਾ ਰੁਝਾਨ ਚੱਲ ਗਿਆ ਚੱਲ ਪਿਆ ਆ ਵੀ ਨਾ ਤੇ ਪਾਰਟੀਆਂ ਦੇ ਵਿੱਚ ਉਮੀਦਵਾਰਾਂ ਨੂੰ ਲੈਣ ਲੱਗਿਆਂ ਕੋਈ ਸ਼ਰਮ ਕਰਦੇ ਆ। ਕੱਲ੍ਹ ਕੋਈ ਆਪ 'ਚ ਸੀ, ਅੱਜ ਬੀਜੇਪੀ 'ਚ ਸੀ, ਪਰਸੋਂ ਅਗਲੀ 'ਚ ਚਲੇ ਗਿਆ। ਅਤੇ ਇਹ ਰੁਝਾਨ ਜਿਹੜਾ ਬਣਿਆ ਉਹਦੇ ਵਿੱਚ ਖਾਸ ਕਰਕੇ ਅੰਮ੍ਰਿਤਸਰ ਸ਼ਹਿਰ ਜਿਹੜਾ ਸਿੱਖੀ ਦਾ ਕੇਂਦਰ ਆ, ਧੁਰਾ ਸਿੱਖੀ ਦਾ, ਇੱਥੋਂ ਸਰਦਾਰ ਤਰਨਜੀਤ ਸਿੰਘ ਜਿਨ੍ਹਾਂ ਦਾ ਪਿਛੋਕੜ ਬਹੁਤ ਹੀ ਵੱਡਾ ਪਿਛੋਕੜ ਆ, ਉਹਨਾਂ ਦੇ ਦਾਦਾ ਜੀ ਜੈਤੋ ਦੇ ਮੋਰਚੇ 'ਚ ਅੰਦਰ ਰਹੇ, ਤੋਸ਼ੇਖਾਨਿਆਂ ਦੇ ਚਾਬੀਆਂ ਦੇ ਅੰਦਰ ਰਹੇ ਔਰ ਸਰਕਾਰ ਨਾਲ ਕੰਪਰੋਮਾਈਜ਼ ਨਹੀਂ ਕੀਤਾ। ਚੁਤਾਲੀ ਸਾਲ ਦੀ ਉਮਰ ਦੇ ਵਿੱਚ ਜੇਲ੍ਹ ਦੇ ਵਿੱਚ ਹੀ ਉਹ ਆਪਣੇ ਪ੍ਰਾਣ ਤਿਆਗ ਗਏ ਸਨ। ਚੁਤਾਲੀ ਸਾਲ ਦੀ ਉਮਰ 'ਚ ਇੰਨੀ ਵੱਡੀ ਉਹਨਾਂ ਦੀ ਕੁਰਬਾਨੀ ਧਰਮ ਦੇ ਮਸਲੇ 'ਤੇ, ਸਿੱਖੀ ਦੇ ਮਸਲੇ 'ਤੇ, ਅਤੇ ਅੱਜ ਉਹਨਾਂ ਦੀ ਕੁਰਬਾਨੀ ਨੂੰ ਦਾਗ ਲਾਉਣ ਲੱਗੇ ਨੇ ਸਰਦਾਰ ਤਰਨਜੀਤ ਸਿੰਘ ਜੀ ਸੰਧੂ ਸਿਰਫ ਇੱਕ ਕੁਰਸੀ ਦੇ ਲਾਲਚ ਨੂੰ। ਔਰ ਉਹ ਪਾਰਟੀ ਜਿਹੜੀ ਕਿ ਹਰਬੰਸ ਲਾਲ ਖੰਨਾ ਜਿਹੜਾ ਕਿ ਕੱਟੜ ਸਿੱਖ ਵਿਰੋਧੀ ਅਤੇ ਪੰਜਾਬ ਵਿਰੋਧੀ ਵੀ ਸੀ, ਉੱਨੀ ਸੌ ਅੱਸੀ ਦੇ ਵਿੱਚ ਹਰਬੰਸ ਲਾਲ ਖੰਨਾ ਨੇ ਜਦੋਂ ਸਿੱਖਾਂ ਨੇ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਸ਼ਹਿਰ ਕਹਿਣ ਕਰਾਰ ਦੇਣ ਦੀ ਮੰਗ ਉਠਾਈ ਸੀ, ਇਹਨਾਂ ਅਗਲੇ ਦਿਨ ਜਲੂਸ ਕੱਢਿਆ, ਹਰਿਮੰਦਰ ਸਾਹਿਬ ਦਾ ਮਾਡਲ ਤੋੜਿਆ ਇੱਥੇ ਸਟੇਸ਼ਨ ਦੇ ਉੱਤੇ। ਉਸ ਹਰਬੰਸ ਲਾਲ ਖੰਨਾ ਦੀ ਸਮਾਰਕ ਇੱਥੇ ਬਣਾਈ ਗਈ। ਕਹਿਣ ਤੋਂ ਭਾਵ ਇਹ ਆ ਕਿ ਜਿਹੜੀ ਪਾਰਟੀ ਇਹੋ ਜਿਹੀ ਸੋਚ ਨੂੰ ਪ੍ਰਮੋਟ ਕਰ ਰਹੀ ਆ, ਉੱਥੇ ਜਾ ਕੇ ਸਿੱਖੀ ਨੂੰ ਢਾਹ ਲਾਉਣ ਵਾਲੀ ਗੱਲ ਤਰਨਜੀਤ ਸਿੰਘ ਸੰਧੂ ਜੀ ਨੇ ਸਿਰਫ ਇੱਕ ਛੋਟੇ ਜਿਹੇ ਲਾਲਚ ਪਿੱਛੇ, ਕੁਰਸੀ ਦੇ ਲਾਲਚ ਪਿੱਛੇ ਇਹ ਗੱਲ ਕੀਤੀ ਆ। ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ, ਜਿਹੜਾ ਕਿ ਪਹਿਲਾਂ ਹੀ ਪ- ਕੋਈ ਪੈਂਤੀ ਚਾਲੀ ਸਾਲ ਤੋਂ ਅੰਮ੍ਰਿਤਸਰ ਜਿਹੜਾ ਉਹ ਬੀਜੇਪੀ ਦੇ ਹਵਾਲੇ ਕਰ ਛੱਡਦਾ ਰਿਹਾ। ਇੱਥੇ ਪੰਜ ਅਸੈਂਬਲੀ ਹਲਕਿਆਂ 'ਚੋਂ ਚਾਰ ਹਲਕੇ ਬੀਜੇਪੀ ਕੋਲ, ਐਮਪੀ ਦੀ ਸੀਟ ਬੀਜੇਪੀ ਕੋਲ, ਕਾਰਪੋਰੇਸ਼ਨ ਦਾ ਮੇਅਰ ਬੀਜੀ ਬੀਜੇਪੀ ਕੋਲ, ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਬੀਜੇਪੀ ਕੋਲ, ਈਵਨ ਅਕਾਲੀ ਦਲ ਦੇ ਕੌਂਸਲਰ ਗਿਣਤੀ ਵਿੱਚ ਵੱਧ ਨੇ, ਉਹਦੇ ਬਾਵਜੂਦ ਵੀ ਮੇਅਰ ਬੀਜੇਪੀ ਦਾ ਬਣਾਇਆ ਜਾਂਦਾ ਸੀ। ਤੇ ਹੁਣ ਜੋ ਕਨਸੋਆਂ ਮਿਲ ਰਹੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਕੋਈ ਸਿੱਖ ਚਿਹਰਾ ਨਹੀਂ ਲੱਭ ਰਿਹਾ, ਤੇ ਉਹ ਵੀ ਇੱਕ ਗੈਰ ਸਿੱਖ ਨੂੰ, ਸਾਨੂੰ ਇਹ ਨਹੀਂ ਵੀ ਕਿਸੇ ਨਾਲ ਕੋਈ ਧਰਮ ਨਾਲ ਸਾਨੂੰ ਕੋਈ ਨਫ਼ਰਤ ਆ ਜਾਂ ਕਿਵੇਂ ਆ, ਉਹ ਇੱਕ ਗੈਰ ਸਿੱਖ ਨੂੰ ਗੱਲ ਜਿੱਥੇ ਆ ਜਾਂਦੀ ਜਦੋਂ ਇਹ ਸਿੱਖੀ ਦਾ ਧੁਰਾ ਤੇ ਸਿੱਖਾਂ ਦੀ ਨੁਮਾਇੰਦਾ ਜਮਾਤ ਹੈ ਸ਼੍ਰੋਮਣੀ ਅਕਾਲੀ ਦਲ, ਉਹ ਇੱਕ ਗੈਰ ਸਿੱਖ ਉਮੀਦਵਾਰ ਅੰਮ੍ਰਿਤਸਰ ਤੋਂ ਉਤਾਰਨਾ ਚਾਹੁੰਦੀ ਆ। ਕਾਂਗਰਸ ਸ਼ੁਰੂ ਤੋਂ ਹੀ ਕਾਂਗਰਸ ਦੇ ਹੱਥ ਉਹ ਜਿਹੜੇ ਆ ਸਿੱਖਾਂ ਦੇ ਖੂਨ ਦੇ ਨਾਲ ਭਿੱਜੇ ਆ, ਉਹ ਕਦੀ ਵੀ ਸਿੱਖ ਸੋਚ ਦੇ ਨਾਲ ਉਹਨਾਂ ਨੇ ਹਮਦਰਦੀ ਨਹੀਂ ਕੀਤੀ। ਆਮ ਆਦਮੀ ਪਾਰਟੀ ਬਾਰੇ ਆਪਾਂ ਸਾਰੇ ਬੜੀ ਚੰਗੀ ਤਰ੍ਹਾਂ ਜਾਣਦੇ ਜਾਣੂ ਆ ਵੀ ਉਹਨੂੰ ਲਿਆਂਦਾ ਹੀ ਪੰਜਾਬ ਨੂੰ ਤਬਾਹ ਕਰਨ ਲਈ ਤੇ ਸਿੱਖਾਂ ਨੂੰ ਖਾਸ ਕਰਕੇ ਸਪੈਸ਼ਲੀ ਦਬਾਉਣ ਲਈ। ਉਹਦਾ ਆਧਾਰਨ ਪੰਜਾਬ ਨੂੰ ਤਬਾਹ, ਅੱਜ ਜੋ ਪੰਜਾਬ ਦੇ ਹਾਲਾਤ ਬਣੇ ਹੋਏ ਆ ਉਹ ਕਿਸੇ ਨੂੰ ਭੁੱਲੇ ਨਹੀਂ ਹੈ। ਤੇ ਸਿੱਖੀ ਨੂੰ ਸਿੱਖਾਂ ਨੂੰ ਦਬਾਉਣ ਵਾਲੀ ਗੱਲ ਇਹ ਆ ਕਿ ਬਿਨਾਂ ਕਿਸੇ ਗੱਲ ਤੇ ਸਿੱਖੀ ਦਾ ਪ੍ਰਚਾਰ ਕਰ ਰਿਆਂ ਨੂੰ ਉਹ ਡਿਬਰੂਗੜ੍ਹ ਦੀ ਜੇਲ੍ਹ 'ਚ ਪਹਿਲਾਂ ਸਾਲ ਦੀ ਐਨ ਐਸ ਏ, ਹੁਣ ਫੇਰ ਵਧਾ ਦਿੱਤੀ ਆ। ਮਤਲਬ ਕੱਟੜ ਸਿੱਖਾਂ ਦੀ ਦੁਸ਼ਮਣ ਜਮਾਤ। ਤੇ ਇਸ ਇਹਨਾਂ ਹਾਲਾਤਾਂ ਦੇ ਵਿੱਚ ਬਹੁਤ ਜ਼ਰੂਰੀ ਹੋ ਗਿਆ ਸੀ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਕੋਈ ਚਿਹਰਾ ਉਸ ਲੈਵਲ ਦਾ ਕਿ ਜਿਹੜਾ ਤਰਨਜੀਤ ਸਿੰਘ ਹੋਣਾਂ ਨੂੰ ਟੱਕਰ ਦੇ ਸਕੇ, ਉਹ ਚਿਹਰਾ ਮੈਦਾਨ ਦੇ ਵਿੱਚ ਲਿਆਈਏ। ਸੋ ਅਸੀਂ ਅੱਜ ਜਿਹੜੀ ਸਾਡੀ ਪ੍ਰੈਸ ਕਾਨਫਰੰਸ ਆ, ਅਸੀਂ ਮਤਲਬ ਦੋਨਾਂ ਨੇ ਆਪਸ ਵਿੱਚ ਬਲੇਰ ਸਾਹਿਬ ਤੇ ਮੈਂ ਰਾਏ ਵੀ ਕੀਤੀ ਔਰ ਪਾਰਟੀ ਦੀ ਪੀ ਏ ਸੀ ਦੇ ਅੱਗੇ ਵੀ ਇਹ ਮੰਗ ਰੱਖੀ ਆ ਕਿ ਮਾਨ ਸਾਹਿਬ ਨੂੰ ਅਸੀਂ ਰਿਕੁਐਸਟ ਕਰੀਏ ਕਿ ਉਹਨਾਂ ਦੇ ਬੇਟੇ ਜਿਹੜੇ ਸਰਦਾਰ ਇਮਾਨ ਸਿੰਘ ਮਾਨ, ਉਹਨਾਂ ਨੂੰ ਅੰਮ੍ਰਿਤਸਰ ਤੋਂ ਲੋਕ ਸਭਾ ਦਾ ਉਮੀਦਵਾਰ ਬਣਾਇਆ ਜਾਵੇ, ਤਾਂ ਕਿ ਜਿਹੜਾ ਇੱਥੇ ਸਿੱਖੀ ਨੂੰ ਖਤਮ ਕਰਨ ਦਾ ਉਪਰਾਲਾ ਕੀਤਾ ਜਾ ਰਿਹਾ ਹੈ, ਉਹ ਪੰਥਕ ਵੋਟ ਜਿਹੜੀ ਆ ਉਹ ਬੜੀ ਦੁਚਿੱਤੀ 'ਚ ਔਰ ਬੜੀ ਪਰੇਸ਼ਾਨੀ ਮਾਯੂਸੀ ਦੇ ਵਿੱਚ ਹੈ ਵੀ ਇਹ ਕੀ ਬਣ ਰਿਹਾ। ਇਸ ਕਰਕੇ ਉਹਨਾਂ ਨੂੰ ਲਿਆ ਕੇ ਖਿਲਾਰਿਆ ਜਾਵੇ ਤਾਂ ਕਿ ਅਸੀਂ ਆਪਣੀ ਪੰਥਕ ਵੋਟ ਜਿਹੜੀ ਆ ਉਹਨੂੰ ਬਚਾ ਸਕੀਏ। ਇਸ ਸੰਬੰਧੀ ਅੱਜ ਅਸੀਂ ਤੁਹਾਡੇ ਰੂਬਰੂ ਹੋਏ ਹਾਂ
ਮਾਨ ਸਾਹਿਬ ਦੀ ਤੁਸੀਂ ਮੰਗ ਮੰਗ ਕੀਤੀ ਹੈ ਇਮਾਨ
ਤੇ ਅਸੀਂ ਆਪਣੇ ਸਿਧਾਂਤ 'ਤੇ ਹੀ ਰਵਾਂਗੇ।
ਕੇਜਰੀਵਾਲ ਸਾਹਿਬ ਦਾ ਤੁਸੀਂ ਨਾਂ ਲਿਆ, ਅੱਜ ਉਹ ਅੰਦਰ ਨੇ, ਕੀ ਵਾਕਈ ਉਹ ਹੈ ਇਸ ਜੁਰਮ ਦੇ ਵਿੱਚ?
ਹਾਂਜੀ, ਨਹੀਂ, ਜੁਰਮ ਬਾਰੇ ਤਾਂ ਮੈਨੂੰ ਜਾਣਕਾਰੀ ਨਹੀਂ, ਪਰ ਸਿਰੇ ਦਾ ਬੇਈਮਾਨ ਔਰ ਪੰਜਾਬ ਦੇ ਨਾਲ ਜਿੰਨਾ ਵੱਡਾ ਧੋਖਾ ਉਹਨੇ ਕੀਤਾ ਆ, ਸੱਤ ਰਾਜਾ ਸਭਾ ਮੈਂਬਰ ਬਣਾਏ ਨੇ ਤੇ ਸਾਨੂੰ ਸਾਰਿਆਂ ਨੂੰ ਆਪਾਂ ਨੂੰ ਪਤਾ ਹੀ ਆ ਕਿੱਥੇ ਗਏ ਆ, ਕਿਹੜੇ ਆਮ ਆਦਮੀ ਪਾਰਟੀ ਨੂੰ ਰਾਜਾ ਸਭਾ ਮੈਂਬਰ ਬਣਾਇਆ ਗਿਆ ਜਾਂ ਆਮ ਆਦਮੀ ਪਾਰਟੀ ਦਾ ਕੋਈ ਬੰਦਾ ਕੋਈ ਚੇਤੇ ਆਉਂਦਾ ਆਮ ਆਦਮੀ।
ਕਿ ਲੱਗਦਾ ਕਿ ਉਹਨਾਂ ਨੇ ਕੋਈ
ਸੋ ਉਹ ਤੇ ਲੁੱਟ ਖਸੁੱਟ ਲਈ ਆਏ ਸੀ, ਦਾਅ ਲੱਗ ਗਿਆ ਉਹਨਾਂ ਦਾ ਤੇ ਰੱਜ ਕੇ ਲੁੱਟਣ ਡਏ ਆ ਪੰਜਾਬ ਨੂੰ। ਕੋਈ ਪੰਜਾਬ ਨਾਲ ਦਰਦ ਨਹੀਂ ਹੈਗਾ। ਪੰਜਾਬ ਦੇ ਖਰਚੇ ਤੇ ਬਾਹਰਲਿਆਂ ਸੂਬਿਆਂ 'ਚ ਜਾ ਕੇ ਇਲੈਕਸ਼ਨਾਂ ਸਭ ਕੁਛ, ਉਹ ਕਿੱਥੇ ਰਾਘਵ ਚੱਢੇ ਦੇ ਕੀ ਪੱਲੇ ਸੀ? ਪਹਿਲਾਂ ਤਾਂ ਉਹਦੀ ਸ਼ਕਲ ਸੂਰਤ ਵੀ ਵੇਖੀ ਆ ਨਾ ਤੁਸੀਂ ਵੀ ਸਭ ਤੋਂ ਗਰੀਬ ਤੇ ਸਭ ਤੋਂ ਗਰੀਬ ਇਹ ਹੈਗਾ ਸੀ ਨੁਮਾਇੰਦਾ ਉੱਥੇ ਦਿੱਲੀ 'ਚ ਕਹਿਣ ਡਿਆ, ਤੇ ਅੱਜ ਉਹਦੇ ਕੀ ਹਾਲਾਤ ਨੇ, ਸ਼ਕਲਾਂ ਹੀ ਬਦਲ ਗਈਆਂ। ਉਹ ਲੁੱਟਣ ਆਏ ਸੀ, ਉਹਨਾਂ ਦਾ ਦਾਅ ਲੱਗ ਗਿਆ।
ਸੰਧੂ ਸਾਹਿਬ, ਅਹ, ਤਰਨਜੀਤ ਸੰਧੂ ਬਾਰੇ ਥੋੜ੍ਹਾ ਜਿਹਾ ਕਿਸੇ ਕੁਝ ਹਲਕਿਆਂ 'ਚ ਗੱਲ ਚੱਲਦੀ ਸੀ ਵੀ ਇੱਕ ਪੈਰਾਸ਼ੂਟ ਨਾਲ ਉਤਰਿਆ ਹੋਇਆ ਉਮੀਦਵਾਰ ਹੈ।
ਹਾਂਜੀ, ਤੇ ਇਹ 'ਚ ਕੋਈ ਸ਼ੱਕ ਵੀ ਨਹੀਂ,
ਸਰਦਾਰ ਇਮਾਨ ਸਿੰਘ ਵਾਸਤੇ ਵੀ ਇਹੋ ਗੱਲ ਨਾ ਸੁਣਨੀ
ਬਿਲਕੁਲ ਨਹੀਂ, ਨਹੀਂ, ਉਹ ਕਿਸ ਤਰ੍ਹਾਂ ਸੁਣਨੀ ਪਏਗੀ ਜੀ? ਉਹ ਤਾਂ ਆਲਰੇਡੀ ਪਾਰਟੀ 'ਚ ਹੈ, ਅਸੀਂ ਪਾਰਟੀ ਦਾ ਉਮੀਦਵਾਰ ਖਿਲਾਰਨਾ ਹੈ।
ਪੈਰਾਸ਼ੂਟ ਨਾਲ ਉਤਰਿਆ ਉਮੀਦਵਾਰ ਇਨ ਦਾ ਸੈਂਸ ਬਾਹਰੀ
ਹਾਂਜੀ,
ਲੋਕਲ ਤੇ ਨਹੀਂ ਨਾ ਹੈਗੇ ਜੀ, ਲੋਕਲ ਵਸਨੀਕ ਨਹੀਂ ਨਾ
ਬਾਹਰੀ ਕੈਂਡੀਡੇਟ।
ਨਹੀਂ ਨਹੀਂ, ਬਾਹਰੀ ਕਿਸ ਤਰ੍ਹਾਂ?
ਹੈਗੇ।
ਸਾਡੀ ਪਾਰਟੀ ਦਾ ਤਾਂ ਹੈਗਾ ਕਿ ਨਹੀਂ ਤਰਨਜੀਤ ਸਿੰਘ?
ਨਹੀਂ ਨਹੀਂ, ਅੰਮ੍ਰਿਤਸਰ ਦੇ ਵਸਨੀਕ ਨਹੀਂ ਨਾ ਹੈਗੇ, ਅੰਮ੍ਰਿਤਸਰ ਦੇ ਵਸਨੀਕ ਨਹੀਂ ਨਾ ਹੈਗੇ।
ਹਾਂਜੀ, ਨਹੀਂ, ਇਹ ਤਾਂ ਕੋਈ ਗੱਲ ਨਹੀਂ ਹੁੰਦੀ ਵੀ ਅੰਮ੍ਰਿਤਸਰ ਦਾ ਵਸਨੀਕ ਹੋਣਾ, ਕੋਈ ਕੰਡੀਸ਼ਨ ਨਹੀਂ ਇਸ ਤਰ੍ਹਾਂ ਹੈਗੀ।
ਨਹੀਂ, ਪਰ ਫਿਰ ਵੀ ਵਿੱਚ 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 ਹੋਣਾ ਜ਼ਰੂਰੀ ਆ।
ਅੰਮ੍ਰਿਤਸਰ ਦਾ ਵਸਨੀਕ, ਅੰਮ੍ਰਿਤਸਰ ਦਾ ਹੱਕ ਰੱਖਣ ਵਾਲਾ ਜਿੰਦਾ ਮੈਂ ਮੰਨ ਲਓ ਮੈਂ ਉਪਕਾਰ ਸਿੰਘ ਜਿਹਨੂੰ ਕਿਹਾ ਜਾ ਰਿਹਾ ਹੈ, ਮੈਂ ਇਹ ਰਿਕੁਐਸਟ ਕਰਨ ਡਿਆ ਕਿ ਇਮਾਨ ਸਿੰਘ ਮਾਨ ਨੂੰ ਲਿਆਂਦਾ ਜਾਵੇ। ਮੈਂ ਦਿਨ ਰਾਤ ਇੱਕ ਕਰਕੇ ਨਾਲ ਜਿੰਨੇ ਜੋਗਾ ਮੈਂ ਸਪੋਰਟ ਕਰਾਂਗਾ।
ਪਰ ਤੁਹਾਡੀ ਸੱਜੀ ਬਾਂਹ ਕਿਉਂ ਨਹੀਂ, ਬਲੇਰ ਸਾਹਿਬ ਕਿਉਂ ਨਹੀਂ?
ਬਲੇਰ ਸਾਹਿਬ ਆਪਣੇ ਹਲਕੇ ਤੋਂ ਹੋਣਗੇ।
ਖਡੂਰ ਸਾਹਿਬ ਤੋਂ ਕੈਂਡੀਡੇਟ ਨੇ।
ਹਾਂਜੀ, ਬਲੇਰ ਸਾਹਿਬ ਦਾ ਜਿਹੜਾ ਹਲਕਾ ਆ, ਪੰਥਕ ਸੀਟ ਆ, ਵਿਨਿੰਗ ਸੀਟ ਆ, ਜਿੱਤਾਂਗੇ ਉਹ। ਬਲੇਰ ਸਾਹਿਬ ਦਾ ਤਾਂ ਤਾਂ ਕਹੋ ਵੀ ਜੇ ਬਲੇਰ ਸਾਹਿਬ ਨੇ, ਉਹ ਤਾਂ ਐਮਪੀ ਕੈਂਡੀਡੇਟ ਨੇ ਖਡੂਰ ਸਾਹਿਬ ਤੋਂ। ਹਾਂ, ਵੱਖਰੀ ਗੱਲ ਵੀ ਅਨਾਉਂਸ ਅਜੇ ਨਹੀਂ ਹੋਇਆ, ਪਰ ਇਹ ਹੈ ਕਿ ਸਾਰੀ ਪੀਏਸੀ ਖੜੀ ਹੈ ਇਹਨਾਂ ਦੇ ਨਾਲ।